ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਜ ਬਾਈ ਸਾਡਾ ਸਾਰਾ ਟਾਈਮ ਟੁੱਟ ਭੰਨਵਾ ਰੋਪੜ ਲੰਘ ਗਿਆ, ਤਾਂ ਕਰਕੇ ਸ਼ਾਮ ਨੂੰ ਚੱਲਿਆ ਕੰਮ।
ਸ਼ਾਮ ਨੂੰ ਚੱਲਿਆ ਭਾਈ।
ਕਿ ਨਹੀਂ ਪ੍ਰਧਾਨ?
ਅੱਜ ਰੋਪੜ ਲੰਘ ਗਈ ਭਾਈ ਦਿਹਾੜੀ।
ਅੱਜ ਰੋਪੜ ਲੰਘ ਗਈ ਤੇ ਚੱਲ ਕੋਈ ਨਹੀਂ, ਫੇਰ ਪੂਰੀ ਕਰਨੀ ਜਾਣਾ ਤਾਂ ਪੂਰੀ ਨੇ ਵੀ ਜਗਾੜ ਜਾਂ ਨਵਾਂ ਪਾਉਣਾ ਤਾਂ ਉਹ ਬੰਦੇ ਕੱਲ ਪਰ ਚਲੇ ਗਿਆ ਕੰਮ।
ਹਾਂ, ਕੱਲ ਨੂੰ ਕੱਲ ਪਰ ਚੱਲ ਗਿਆ ਸਵੇਰੇ।
ਨਹੀਂ, ਸਾਡੀ ਆਸ ਅੱਜ ਉਧਰ ਦੀ ਹੈ ਪ੍ਰਧਾਨ।
ਲੇਟ ਨੂੰ ਦੇਖ ਦੇਖ ਅਸੀਂ ਲੇਟ ਹੋ ਗਏ।
ਲੇਟ ਹੋ ਗਏ। ਫੇਰ ਮਹਾ ਚੱਲ ਅੱਜ ਪ੍ਰਧਾਨ ਵਾਲੇ ਧਾਨ ਚੈੱਕ ਕਰਾਈਏ। ਪ੍ਰਧਾਨ, ਹੋ ਗਏ ਮਹੀਨੇ ਦੇ?
ਹਾਂ, ਮਹੀਨੇ ਦੇ ਹੋ ਜਾਣੇ ਬਸ 3 ਕੁ ਦਿਨ, 3 ਦਿਨ ਰਹਿ ਗਏ।
ਮੈਂ ਤਾਂ ਕਹਿੰਦਾ ਮਹਾ ਕਿਤੇ 2 ਮਹੀਨੇ ਦੇ ਹੋ ਗਏ ਹੋਣੇ।
ਨਹੀਂ ਨਹੀਂ, 2 ਮਹੀਨੇ ਦੇ ਹੋ ਗਏ ਫਿਰ ਤਾਂ ਨਿਸਰੇ ਆਉਣੇ। ਮਹੀਨੇ ਦੀ ਪਨੀਰੀ ਹੋ ਗਈ ਦੀ।
ਭਾਈ ਆਹ ਆਮਲਾ ਪ੍ਰਧਾਨ ਕਹਿੰਦਾ ਵੀ ਮਹੀਨੇ ਦੇ ਗੇੜ ਜੇ ਚ ਕੰਮ। ਪ੍ਰਧਾਨ, ਜਿਹੜੇ ਬੂਝੇ ਆ ਹੋ ਗਏ 10 10 15 15 ਡੱਕੇ।
ਹਾਂ ਹਾਂ, ਹੋ ਗਏ।
ਬਾਕੀ ਭਾਈ ਜਿਹੜਾ ਪਲਾਉ ਮਾਰਿਆ ਸੀ ਵੀ ਪਲਾਉ ਗੱਲ ਕਿਤੇ ਮਿੱਟੀ ਥੋੜੀ ਬਹੁਤੀ ਘੱਟ ਪੱਟ ਹੋ ਜਾਂਦੀ, ਕਿਤੇ ਜ਼ਿਆਦਾ। ਵੀ ਖੇਤਾਂ 'ਚ ਜਿਹੜੇ ਧਾਨ ਆ ਉਹ ਉੱਚੇ ਨੀਵੇਂ ਜਿਹੇ ਹੁੰਦੇ ਆ।
ਹਾਂ, ਕਰੀ ਗਲਤੀ ਉਹ ਬਾਈ ਅੱਗੇ ਨੂੰ ਐ ਵੀ ਚਲੋ ਇਸ ਤਰ੍ਹਾਂ ਜਾਣ ਤੇ ਵੀ ਪਲਾਉ ਨਾ ਮਾਰਿਓ ਧਾਨਾਂ 'ਚ।
ਹਾਂ, ਨਹੀਂ ਪ੍ਰਧਾਨ ਆਏ ਆ ਜਿਹੜੇ ਹਰੇਕ ਸਾਲ ਮਾਰੀ ਜਾਂਦੇ, ਉਹ ਮਿੱਟੀ ਪਲਟੀ ਜਾਂਦੀ, ਰੇਹ ਬਣੀ ਜਾਂਦਾ। ਹੁਣ ਆਪਾਂ ਤਾਂ ਬਹੁਤ ਟਾਈਮ ਬਾਅਦ ਪਲਟੀ ਹੈ।
ਹਾਂ, ਨਹੀਂ ਨਹੀਂ, ਆਮਨੇ ਚਾਹੀਦਾ ਨਹੀਂ ਪਲਾਉ ਧਾਨਾਂ 'ਚ, ਪਾਣੀ ਨਹੀਂ ਪੂਰਾ ਹੁੰਦਾ, ਇਹਦਾ ਖੁਰਾਕਾਂ ਦੇਣੀਆਂ ਪੈਂਦੀਆਂ ਸਵੇਰੇ ਦੁਪਹਿਰੇ ਸ਼ਾਮ ਨੂੰ।
ਹੂੰ ਹੂੰ ਇਹ ਬਾਈ ਉਹ ਹੈ ਵੀ ਉੱਚੇ ਨੀਵੀਆਂ ਤੱਗੀਆਂ ਪੈ ਗਈਆਂ।
ਹਾਂ,
ਪ੍ਰਧਾਨ ਦੇ ਗਾਣੇ ਕਹਿੰਦਾ ਰੇਹ ਪਾ ਖਾ ਕੇ ਵੀ ਅੱਕ ਗਏ, ਕਿੰਨਾ ਕੁ ਪਾ ਦਈਏ।
ਰੇ ਪਾਵਾ ਹੁਣ ਇਹਦੇ ਵਿੱਚ 12 32 16 ਦੇ ਅੱਗੇ ਇੱਕ ਥੈਲਾ ਹੋਰ ਪਾਉਣਾ।
ਫੇਰ ਤਿੱਗਣਾ ਰੇਹ ਪੈ ਲਿਆ, ਇੰਨਾ ਰੇਹ ਤਾਂ ਕਦੇ ਉਹ ਨਹੀਂ ਪਾਇਆ।
ਹਾਂ, ਹੋਰ ਕਿਆ। ਹੋਰ ਹਾਂ
ਮਾੜੇ ਦਿਖਣੇ ਕਰਕੇ ਹੈ ਪ੍ਰਧਾਨ ਵੀ ਆਏ ਆ ਵੀ ਕਿਤੇ ਪੀਲੀ ਹੋ ਗਈ, ਕਿਤੇ ਕਾਲੀ ਹੋ ਗਈ, ਕਰੰਗੇ ਜੇ ਨਹੀਂ ਹੈਗੇ।
ਹਾਂ, ਜਾਣੀ ਬਾਈ ਪਲਾਉ ਨਾ ਮਾਰਿਓ ਧਾਨਾਂ ਦੇ ਵਿੱਚ ਕਦੇ ਵੀ ਕੋਈ ਵੀ।
ਊਂ ਧਾਨ ਵੱਢ ਕੇ ਮਾਰ ਲਓ, ਫੇਰ ਫੂਸ ਥੱਲੇ ਚਲੇ ਜਾਉਂਗੇ, ਜੇ ਗਾਹਾਂ ਨੂੰ ਪੱਟਦੇ ਆ ਰੇਹ ਬਣਦਾ ਨਹੀਂ।
ਹਾਂ, ਹੋਰ ਕਿਆ। ਜੇ ਹੁਣ ਆਪਾਂ ਕਹਿੰਦੇ ਵੀ ਰੇਹ ਵੀ ਪਾ ਦਈਏ, ਚੱਲ ਦੇਸੀ ਰੇਹ ਪਾ ਦਿੰਦੇ, ਵਧੀਆ ਧਾਨ ਹੋ ਜਾਣ ਤੇ ਪਾਣੀ ਤਾਂ ਫੇਰ ਖਾਣਾ ਤੇ ਇਹਨੇ।
ਬਾਣੀ ਖਾਣਾ ਦਾ।
ਹਾਂ
ਤੇ ਬਾਈ ਇੱਕ ਝੋਟੀ ਵਿਕਾਊ ਹੈ, ਫੂਲ ਪਿੰਡ ਖੜੀ ਆ। ਚੱਲ ਮੁੰਡੇ ਕੀ ਯਾਰੀ ਦੋਸਤੀ ਹੈਗੀ ਆਪਣਾ ਚੱਕੀ ਵਾਲਾ। ਇਹ ਪਹਿਲੇ ਸੂਏ ਝੋਟੀ ਹੈ ਪ੍ਰਧਾਨ ਜੀ।
ਹਾਂ, ਝੋਟੀ ਵਧੀਆ।
ਭਾਈ ਮੋਹਰਾ ਨਸਲ ਦੀ ਕਹਿੰਦਾ ਇਹ ਵੀ 5 ਸਟਾਰ। ਬਾਕੀ ਲੁਧਿਆਣੇ ਟੀਕਾ ਲੱਗਿਆ ਵਾ, ਵਧੀਆ ਹੈ ਝੋਟੀ ਵੀ, ਚੰਗੀ ਝੋਟੀ ਹੈ। ਨੰਬਰ ਪਾ ਦੂਗੇ ਬਾਈ ਦਾ। ਬਾਈ ਰੇਟ ਰੂਟ ਉਹਨੇ ਸਾਨੂੰ ਦੱਸਿਆ ਨਹੀਂ ਹੈਗਾ।
ਹਾਂ, ਡੰਗਰ ਵਧੀਆ ਰੱਖਦੇ ਉਹ।
ਹਾਂ ਵੀ ਕਹਿੰਦਾ ਵੀ ਫੋਨ ਬਾਰੇ ਦੱਸੂਗਾ ਤੁਹਾਨੂੰ, ਬਾਈ ਦਾ ਨੰਬਰ ਪਾ ਦੂਗੇ। ਝੋਟੀ ਬਾਈ ਇੱਕ ਨੰਬਰ ਹੈ, ਜਿਹਨੇ ਦੇਖਣਾ ਪਹਿਲੇ ਸੂਏ ਆ, ਵੀ ਹਫ਼ਤਾ ਕੁ ਕਹਿੰਦਾ ਰਹਿੰਦਾ ਏ।
ਹਫ਼ਤਾ 10 ਦਿਨ।
ਬਾਕੀ ਪ੍ਰਧਾਨ ਨੂੰ ਮੈਂ ਦਿਖਾਈ ਵੀਡੀਓ, ਠੀਕ ਹੈ ਪ੍ਰਧਾਨ ਝੋਟੀ?
ਹਾਂ, ਝੋਟੀ ਠੀਕ ਆ, ਬਾਕੀ ਜਾਏ ਤੇ ਪਤਾ ਲੱਗਦਾ ਨਾ।
ਹਾਂ,
ਜਾਣੀ ਮੈਨੂੰ ਇੰਨਾ ਪਤਾ ਵੀ ਡੰਗਰ ਵਧੀਆ ਰੱਖਦੇ ਉਹ।
ਡੰਗਰ ਬੰਦੇ ਵਧੀਆ ਰੱਖਦੇ ਹੋ। ਉਹ ਕਹਿੰਦਾ ਵੀ ਵੇਚੇ ਬੂਚੇ ਤਾਂ ਹੈ ਨਹੀਂ ਕਦੇ ਵੀ। ਬਾਪੂ ਕਹਿੰਦਾ ਵੀ ਰੇਟ ਰੂਟ ਮਾ ਪੁੱਛਿਆ ਬਥੇਰਾ, ਦੱਸਿਆ ਨਹੀਂ ਹੈਗਾ। ਚੱਲ ਕੋਈ ਨਹੀਂ ਮਹਾ ਬਾਈ ਤੇਰੀ ਚੀਜ਼ ਹੈ।
ਹਾਂ, ਕਈ ਵਾਰੀ ਅਗਲਾ ਦੱਸਦਾ ਨਹੀਂ ਹੁੰਦਾ ਜਾਏ ਤੇ, ਅਸਲ 'ਚ ਅਗਲਾ ਜਾਏ ਤੇ ਹੀ ਦੱਸਦਾ ਹੁੰਦਾ।
ਅਗਲਾ ਕਹਿੰਦਾ ਮੈਂ ਰੇਟ ਜ਼ਿਆਦਾ ਦੱਸ ਦਵਾਂ, ਤੁਹਾਨੂੰ ਚੀਜ਼ ਦਾ ਪਤਾ ਨਹੀਂ ਲੱਗਣਾ ਜਾਂ ਕੋਲ ਜਾ ਕੇ ਪਤਾ ਲੱਗਦਾ।
ਹਾਂ, ਕੋਲ ਜਾਏ ਤੇ ਪਤਾ ਲੱਗਣਾ, ਫਿਰ ਘਾਟਾ ਵਾਧਾ ਹੋਈ ਜਾਂਦਾ।
ਹਾਂ, ਜਾਂ ਜਿਹੜੇ ਵਪਾਰੀ ਬੰਦੇ ਉਹਨਾਂ ਨੂੰ ਫਿਰ ਉਹ ਅੱਖ ਦੇਖ ਕੇ ਹੀ ਪਰਖ ਲੈਂਦੇ ਵੀ ਇੰਨੇ ਕੁ ਦੀ ਹੈਗੀ।
ਹਾਂ, ਨਹੀਂ ਹੈਗਾ ਪਤਾ ਬਾਈ।
ਆਮ ਬੰਦੇ ਨੂੰ ਰੇਟ ਦਾ ਨਹੀਂ ਪਤਾ ਹੈਗਾ ਕਿ ਨਹੀਂ। ਹੁਣ ਉਹਨਾਂ ਨੇ ਟੀਕੇ ਮਹਿੰਗੇ ਲਵਾਏ ਪਏ ਪ੍ਰਧਾਨ, ਉਹਨਾਂ ਦੀ ਚੀਜ਼ ਦਾ ਉਹਨੂੰ ਪਤਾ ਹੈ ਕਿ ਨਹੀਂ।
ਹਾਂ ਹਾਂ ਹਾਂ,
ਹੋਰ ਗਰਮੀ ਤਾਂ ਨਹੀਂ ਪ੍ਰਧਾਨ ਅੱਜ?
ਹੋਰ ਵਧੀਆ ਨੇ।
ਨਹੀਂ, ਅੱਜ ਨਹੀਂ ਹੈਗੀ।
ਹੈ ਗਰਮੀ? ਗਰਮੀ ਹੈਗੀ ਆ, ਗਰਮੀ ਨਹੀਂ ਜਾਂਦੀ ਹੈਗੀ ਐਤਕੀ।
ਮੀਂਹ
ਮੀਂਹ ਤਾਂ ਹੁਣ ਦੇਖ ਲੈ, ਕੱਲ ਵੀ 100% ਦੱਸਿਆ ਤਾਂ ਅੱਜ ਵੀ ਰੱਬ ਦੇ ਘਰ ਦਾ ਕੁਛ ਪਤਾ।
ਨੈਟ ਫੇਲ ਕਰਤੇ
ਨੈਟ ਫੇਲ, ਬਰਸਾਤ ਚ ਆ ਕੇ ਕਹਿੰਦੇ ਨੈਟ ਫੇਲ ਹੋ ਜਾਂਦੇ ਆ।
ਪੂਰੀ ਨਾ ਰਿਆਸਾ ਟੁੱਟ ਗਿਆ ਵਿਚਾਰੇ ਦੀਆਂ, ਜੀਰੀ ਲਾਉਣੀ ਸੀ, ਮੀਂਹ ਪਾਊਗਾ, ਉੱਥੇ ਨਹੀਂ ਪਿਆ।
ਠੀਕ ਕੱਲ ਪੂਰੀ ਤਿਆਰੀ ਦੀ ਪੂਰੀ, ਕਹਿੰਦਾ ਕੱਦੂ ਕਰਨਾ, ਅੱਜ ਮੀਂਹ ਪੈਣਾ, ਦੇਖ ਲੈ।
ਆਸਾਂ ਹੁਣ ਦੀਆਂ ਨਹੀਂ, ਬਹੁਤ ਪੁਰਾਣੀ ਹੈ। ਇਹਨੂੰ ਫੋਨ ਕਰਨਾ, ਮੀਂਹ ਉੱਥੇ ਤਾਂ ਕਿਤੇ ਪਿਆ ਹੀ ਨਹੀਂ ਹੈਗਾ, ਮਾਲੇ ਹੀ ਪੈ ਗਿਆ।
ਹਾਂ। ਹੁਣ ਸਾਡੇ ਨਾਲ ਤਾਂ ਇੱਥੇ 2 ਕਿਲੋਮੀਟਰ ਜ਼ਿਆਦਾ ਪੈ ਗਿਆ।
ਮੰਡੀ 'ਚ ਉਰੇ ਘੱਟ ਪੈਂਦਾ ਹੈ ਬਾਈ,
ਹਾਂ ਹਾਂ, ਮਤਲਬ ਕਿਸੇ ਨਾਲ ਇੱਥੇ ਜਿਵੇਂ ਨੇ ਮੋਟਰ ਬੰਦ ਕਰਕੇ ਆਏ ਕੱਲ।
ਆਪਣੇ ਪਿੰਡ ਵੀ ਜ਼ਿਆਦਾ ਪੈਂਦਾ, ਮੈਂ ਦੇਖਿਆ ਏ।
ਹਾਂ, ਐ ਤਾਂ ਕਿਤੇ ਉਰੇ ਪੈ ਗਿਆ, ਪਿੰਡ ਹੈ ਉਹ ਨਹੀਂ।
ਹਾਂ, ਭਰ ਗਏ ਤੇ ਖੇਤ
ਸਾਰੇ ਭਰ ਗਏ, ਡੱਡੂ ਬੋਲ ਗਏ।
ਮੀਂਹ ਚ ਆਏ ਆ ਬਾਈ, ਜਿਹੜੀ ਮਾੜੀ ਮੋਟੀ ਜਿਗਣਾ ਪੱਤਾ ਲਵੇਟ ਸੁੰਡੀ ਜਾਂ ਕੋਈ ਘਾਟ ਬਾਤ ਉਹ ਪੂਰੀ ਕਰ ਦਿੰਦਾ ਜੇ ਰਿਸਮਾ ਜਿਹਾ ਪੈ ਜਵੇ, ਲੱਗ ਜਾਂਦਾ ਪ੍ਰਧਾਨ ਹੈ।
ਹਾਂ ਹਾਂ, ਹੋਰ ਕਿਆ।
ਸੁੰਡੀ ਪਈ ਤਾਂ ਨਹੀਂ ਹਲੇ?
ਨਹੀਂ ਨਹੀਂ, ਹਲੇ ਨਹੀਂ ਮਾਮਲੇ ਪੈਂਦੀ ਹੈਗੀ ਸੁੰਡੀ।
ਗਰਮੀ ਚ ਹੁੰਦੀ ਪਈ?
ਹਾਂ, ਗਰਮੀ ਜੀ ਬਾਅਦ ਜਿਉਂ ਜਿਉਂ ਕੱਚਾ ਜਿਹਾ ਮੌਸਮ ਹੋਈ ਜਾਣਾ, ਬਰਸਾਤ ਜੀ ਲੱਗੀ ਜਾਣੀ, ਸੁੰਡੀ ਹੋ ਜਾਣੀ ਬਰੀਕ ਬਰੀਕ, ਮੀਂਹ ਜਿਹਾ ਲਾ ਦਿੰਦਾ।
ਸੁੰਡੀ ਦਾ ਵੀ ਫਿਰ ਇਲਾਜ ਚਾਹੀਦਾ ਏ।
ਸੁੰਡੀ ਦਾ ਲਾਵਾਂਗੇ ਪੱਕਾ ਹੈ, ਪ੍ਰਧਾਨ ਪਾਵਾਂਗੇ 5-5 ਕਿਲੋ।
ਪਦਾਨ ਪਦਾਨ ਪਾਵਾਂ, ਪਦਾਨ ਹੋ ਗਈ ਬਾਈ, ਜਾਂ ਰੀਜੈਂਟ ਹੋ ਗਈ ਜਾਂ ਫਟੇਰਾ ਹੋ ਗਈ, ਹਰੇਕ ਬੰਦਾ ਆਪਣਾ ਆਪਣਾ ਪਾਉਂਦਾ ਏ।
ਹਰੇਕ ਬੰਦਾ।
ਕਈ ਬੰਦੇ ਸਪਰੇਅ ਵੀ ਕਰ ਦਿੰਦੇ ਬਾਈ ਸੁੰਡੀ ਵਾਲੀ, 505 ਹੁੰਦੀ
ਹਾਂ ਹਾਂ ਹਾਂ। ਹਾਂ, 505 ਬਹੁਤ ਆਮਨੇ, ਹੁਣ ਤਾਂ ਪਤਣੇ ਨਹੀਂ ਹੈਗਾ।
ਬਾਈ। ਸਪਰੇਆਂ ਤਾਂ ਸੁੰਡੀ ਵਾਲੀ ਦੱਸਦੀ ਹੈ, ਜੇ ਹੋਈ ਹੋਵੇ ਲਾਗ ਬਸ ਲੰਘ ਨਹੀਂ ਹੁੰਦਾ ਹੈਗਾ ਇੰਨੀ ਸਮੈਲ ਸਮੈਲ ਕਰੇ ਮਰ ਜਾਂਦੀ ਪ੍ਰਧਾਨ ਸੁੰਡੀ।
ਹਾਂ ਹਾਂ ਹਾਂ, ਹੋਰ ਕਿਆ। ਲੇਕਿਨ ਆਪਣਾ ਹਟ ਜਾਂਦਾ, ਸਿਰ ਹਟ ਜਾਂਦਾ ਬੱਟੀ ਲੈ ਤੇ ਉਹ ਕੰਮ ਆ।
ਉਹ ਕੰਮ ਹੈ ਪ੍ਰਧਾਨ।
ਹੋਰ ਕਿਆ।
ਬੂਟੇ ਵੱਧ ਗਏ ਯਾਰ ਸਾਰੇ ਹੀ, ਬਹੁਤ ਲੰਬੇ ਲੰਜੇ ਜਿਹੇ ਹੋ ਗਏ, ਕਿਆ ਗੱਲ ਹੈ?
ਹਾਂ ਹਾਂ, ਆਮਨੇ ਸਾਰੇ ਬੂਟੇ ਵਧੇ ਗੱਲ, ਮੀਂਹ ਕਰਕੇ ਫਰਕ ਤਾਂ ਪੈਂਦਾ ਹੀ ਆ।
ਕਿ ਮੀਂਹ ਕਰਕੇ ਹੀ ਵੱਧ ਗਏ? ਮੈਂ ਕਹਿੰਦਾ ਜਿੰਨਾ ਬੂਟਾ ਆਮ ਵੱਧਦਾ ਉਹਨਾਂ ਕੁ ਬਰਸਾਤ ਚ ਵੱਧ ਜਾਂਦਾ ਕਿ ਲੰਬਾ ਚੌੜਾ,
ਹਾਂ, ਬਰਸਾਤ 'ਚ ਤਾਂ ਹੀ ਬਰਸਾਤ 'ਚ ਪੱਟਦੇ ਠੇਕੇਦਾਰ।
ਜਿੰਨਾ ਵੀ ਕਹਿਣ ਦਾ ਭਾਵ 7-8 ਮਹੀਨੇ ਚ ਵਧਣਾ ਇਹਨੇ 2 ਮਹੀਨੇ ਚ ਉਹਨਾਂ ਹੋ ਜਾਂਦਾ।
ਹਾਂ, ਤੇ ਤਾਂ ਹੀ ਬਰਸਾਤ 'ਚ ਪੱਟਦੇ ਠੇਕੇਦਾਰ, ਵਜਨ ਬਹੁਤ ਹੋ ਜਾਂਦਾ।
ਕਿਉਂਕਿ ਹਰਾ ਹੁੰਦਾ ਏ, ਕੋਈ ਕੀੜਾ ਛੀੜਾ ਕੁਛ ਨਹੀਂ ਹੈਗਾ।
ਹੋਰ ਸੁੱਕਦਾ ਵੀ ਨਹੀਂ ਨਾ, ਪਾਣੀ ਪੀਤਾ ਵਾ ਹੁੰਦਾ। ਰੋਹੀ 'ਚ ਤਾਂ ਨਾਲ ਦੀ ਨਾਲ ਵੱਢ ਕੇ ਲੱਦ ਦੇ।
ਕਈ ਠੇਕੇਦਾਰ ਤਾਂ ਬਾਈ ਇੱਕ ਇੱਕ ਸਾਲ ਖੜਾ ਕੇ ਰੱਖ ਲੈਂਦੇ ਆ। ਉਹ ਕਹਿੰਦੇ ਵੀ ਅਸੀਂ ਗਾਹਲੀ ਬਰਸਾਤ 'ਚ ਪੱਟੂਗੇ, ਲਿਆਓ ਰਹੀ ਪਹਿਲੇ ਲੈ ਲੈਂਦੇ ਬਾਈ, ਜੇ ਰੇਟ ਸਹੀ ਪਹਿਲਾਂ ਮਿਲ ਗਿਆ ਫਿਰ ਪੱਟ ਵੀ ਲੈਂਦੇ ਆ।
ਹੋਰ ਕਿਆ। ਹਾਂ, ਆਪਣੇ ਦੋ ਝੜੀਆਂ ਪੱਟ ਹੋ ਗਈਆਂ। ਉਹ ਜੱਗੇ ਦਾ ਘਰ ਦਿਖਦਾ,
ਹਾਂ, ਜੱਗੇ ਦਾ ਛੱਡ ਉਹ
ਜੱਗੇ ਦਾ
ਕੁਛ ਨਹੀਂ ਸਮਝ ਲਾ ਕੀ ਦਾ ਛੱਡ ਉਹ ਵਿੱਕੀ ਬਾਈ ਨਾਲ ਦਾ ਉਹ ਹੈ ਮੁਰਗੀ ਫਾਰਮ।
ਜੱਗੇ ਰਾਂ ਦੇ ਇੱਥੇ ਕਿ ਵਿੱਕੀ ਰਾਂ ਦੀ ਮੋਟਰ ਆ, ਉਹ ਮੁਰਗੀ ਫਾਰਮ ਦਫ਼ਤਰ ਮੂਰੇ।
ਹਾਂ, ਉਹ ਪਛਾਣਿਆ।
ਹਾਂ, ਮੈਂ ਵੀ ਕੱਲ ਵੀ ਦੇਖਿਆ, ਮੈਂ ਜੱਗੇ ਰਾਂ ਦਾ ਉੱਥੇ ਤਾਂ, ਪਰ ਰੰਗ ਕਰਿਆ ਵਾ ਜੱਗੇ ਰਾਂ ਨੇ ਹੁਣ ਆ ਰੰਗ।
ਹਾਂ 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 ਬਾਈ, ਆਹ ਸਾਡੇ ਖੇਤ ਹੈ ਸਾਹਮਣੇ ਵੀ, ਇਹ ਦਿਖਦੇ ਹੁੰਦੇ ਹੁੰਦੇ ਬਿੰਦਰ ਬਾਈ ਨਾਲ ਹੀ ਝੜੀ ਉੱਤੇ ਗਾਂ ਸੁੱਖਣ ਵਾਲੀ ਬਾਈ ਨਾਲ ਹੀ ਦੋ ਤਿੰਨ ਝੜੀਆਂ ਪੱਟ ਹੋ ਗਈਆਂ, ਚੱਲ ਪਿਆ ਦੇਖਣ ਲੱਗ ਗਿਆ।
ਹਾਂ, ਹੁਣ ਦੇਖਣ ਲੱਗ ਗਿਆ, ਦੇ ਲੈ ਖਾਲੀ ਜਿਹਾ।
ਨਹੀਂ ਹਾਂ, ਨਹੀਂ ਦਿਖਦਾ ਨਹੀਂ ਰਹੇਗਾ, ਪਗਾਹਨ ਲੱਗ ਜਾਣੇ ਪ੍ਰਧਾਨ ਫਿਰ।
ਲਾ ਦੇਣੇ ਗਾਹਾਂ ਨੂੰ ਫੇਰ ਆਈ।
ਬਾਈ ਬੂਟੇ ਦਾ ਤਾਂ ਐ ਆ, ਵੀ ਜਿਹਨੇ 2 ਸਾਲ ਲਾ ਲਏ ਫਿਰ ਸਵਾਦ ਪੈ ਜਾਂਦਾ।
ਹਾਂ, ਹੋਰ ਕਿਆ।
ਕਿ ਨਹੀਂ ਪ੍ਰਧਾਨ? ਜੇ ਰੇਟ ਰਹੇ ਫੇਰ ਨਹੀਂ ਬੰਦਾ ਮਰਦਾ।
ਹਾਂ, ਰੇਟ ਪਰ ਵੀ ਆ।
ਪੈਸੇ ਹੁਣ ਪਤਾ ਨਹੀਂ ਫੈਕਟਰੀਆਂ ਜ਼ਿਆਦਾ ਲੈਣ ਲੱਗ ਗਈਆਂ ਵੀ।
ਫੈਕਟਰੀਆਂ ਵੀ ਜ਼ਿਆਦਾ, ਧਰਤੀ ਵੀ ਸਾਰੀ punjab ਦੀ ਪੁਣੇ ਦਿੱਤੀ, ਜਿੱਥੇ ਨਹੀਂ ਹੁੰਦਾ ਉੱਥੇ ਵੀ ਲੋਕਾਂ ਨੇ ਲਾਤੇ।
<laughs> ਬਾਈ ਸਾਡੇ ਏਰੀਏ 'ਚ ਵੀ ਬਹੁਤ ਬੂਟਾ ਏ। ਸਾਨੂੰ ਦੇਖ ਕੇ ਹੋਰ ਏਰੀਏ ਨੇ ਵੀ ਲਾਤਾ। ਜੇ ਕਿਸੇ ਏਰੀਏ 'ਚ ਪਾਸ ਹੋ ਗਿਆ, ਸਾਰੇ ਏਰੀਆ ਲੱਗ ਜਾਣਾ ਉਹ ਵੀ।
ਸਾਰੇ ਹੀ।
ਸੈਂਪਲ ਸਭ ਨੇ ਲਾਤੇ।
ਬਲਾਚੌਰ ਏਰੀਆ, ਮਾਛੀਵਾੜਾ ਏਰੀਆ, ਸਾਰੇ ਪੁਣੇ ਪਏ ਬਾਈ ਹੁਣ ਤਾਂ।
ਹੁਣੇ ਆਹ ਸਾਲ ਪ੍ਰਧਾਨ ਬੂਟਾ ਵੀ ਬਹੁਤ ਲੱਗਿਆ।
ਹਾਂ, ਬੂਟਾ ਬਹੁਤ ਲੱਗਿਆ।
ਭਾਈ ਮੈਂ ਇੱਕ ਦੇਖਿਆ ਪ੍ਰਧਾਨ, ਜਿਹੜਾ ਹੁਣ 2 ਸਾਲ ਤੇ ਬੂਟਾ ਲੱਗਿਆ, ਪਤਾ ਨਹੀਂ ਨਸਲ ਇਹ ਜੀ, ਵਾਧਾ ਬਹੁਤ ਹੈ।
ਹਾਂਜੀ। ਵਾਧਾ ਤਾਂ ਹੈਗਾ ਵੀ ਵਜਨ ਨਹੀਂ ਦਿੰਦਾ ਠੇਕੇਦਾਰ, ਤਾਂ ਅਸੀਂ ਚੀਕਾਂ ਮਾਰਦੇ ਆ।
ਹਾਂ ਹਾਂ, ਉਹ ਦੇਖਣੇ 'ਚ ਫਲਾਵਟ ਬਹੁਤ ਹੈ, ਕਿਉਂਕਿ ਜਿੰਨਾ ਛੇਤੀ ਪਲਦਾ, ਜਿਹੜਾ ਖੜ ਕੇ ਪਲੂਗਾ ਵਜਨ ਹੈ।
ਹੂੰ ਹੂੰ ਲਾਹੌਰ ਕਿਆ।
ਬਾਈ ਕਈ ਠੇਕੇਦਾਰ ਡੁੱਬੇ ਵੀ ਇਹ ਕੰਮ 'ਚ।
ਹਾਂ ਹਾਂ।
ਬੂਟਾ ਦੇਖਣੇ ਨੂੰ ਐਂ ਲੱਗਦਾ ਵੀ ਬਹੁਤ ਤਕੜਾ ਵਜਨ ਦਊਂਗਾ, ਉਹ 3000 ਦੇ ਹਿਸਾਬ ਨਾਲ ਖਰੀਦ ਲੈਂਦੇ ਆ, ਬਾਰ੍ਹਵਾਂ 1500 ਦਾ ਹੀ ਨਿਕਲਦਾ ਇਹ।
ਹੂੰ ਹੂੰ ਹੋਰ ਕਿਆ, ਵਜਨ ਨਹੀਂ ਨਾ ਹੈਗਾ।
ਪਤਾ ਹੁਣ ਜਿਹੜਾ ਬੰਦਾ ਹੁਣ ਚੱਲ ਆਪਾਂ ਵੀ ਵੇਚਦੇ ਆ, ਆਪਾਂ ਕਿਸੇ ਨੂੰ ਪੁੱਛ ਲੈਂਦੇ, ਅਗਲਾ ਕਹਿੰਦਾ ਸਿੱਧੇ ਸਿੱਧੇ ਨੂੰ ਮਾਰ ਲਈ 3000 3000।
ਪੱਕਾ।
ਵਧੀਆ ਬੂਟਾ ਵਿਕਦਾ ਵੀ 3000 ਦਾ ਕਿ ਨਹੀਂ ਹੈ ਰੇਟ?
ਹੂੰ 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 ਹਾਂ, ਰੇਟ ਬਹੁਤ ਆ
3.5 ਲੱਖ, 4 ਲੱਖ, 5 5 ਕੁ ਤੱਕ ਵਿਕੀ ਜਾਂਦੇ ਆ।
ਕਿੱਲੇ ਦਾ।
ਹਾਂ
ਹਾਂ, 7 ਲੱਖ ਰੁਪਈਆ ਲਾ ਲਾ ਕਿੱਲੇ ਦਾ ਉਹਨੇ।
ਹਾਂ, 7 ਲੱਖ ਜੇ ਚੰਗੇ ਬੂਟੇ ਆ ਜਿਹਨੇ, ਹਾਂ ਜਿਹਨੇ ਪਾਲੇ ਆ, ਰੇਹ ਬੂਟੀ ਐਨ ਆਏ ਨਹੀਂ ਵੀ ਬਾਈ ਵਿੱਚ ਨਗ ਹੋਵੇ, ਪੱਧਰ ਐ ਨਾ ਨਸਲ।
ਹਾਂ, ਜੇ ਵਧੀਆ 4 ਸਾਲ ਦੇ ਬੂਟੇ। ਨਸਲ।
ਜੇ ਵਿੰਗੇ ਧੜਿੰਗੇ ਵੀ ਦੇਖ ਕੇ ਰੇਟ ਘੱਟ ਲਾਉਂਦੇ ਉਹ।
ਹਾਂ ਹਾਂ, ਫਿਰ ਰੇਟ ਘੱਟ ਲੱਗਣਾ।
ਹਾਂ, ਇੱਕ ਬਾਈ ਪਿੱਛੇ ਜੇ ਬੂਟਾ ਤਾਂ ਉਹਨੂੰ ਕੱਟ ਜਿਹਾ ਲੱਗਣ ਲੱਗ ਗਿਆ, ਸਾਈਡ 'ਤੇ ਬਿਮਾਰੀ ਜਿਹੀ ਪੈਣ ਲੱਗ ਗਈ ਦੀ, ਉਹ ਜੀ ਦਾ ਵੀ ਰੇਟ ਘੱਟ ਲੱਗਦਾ ਪ੍ਰਧਾਨ।
ਹੂੰ। ਹਾਂ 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 ਹਾਂ, ਫੜ ਜਾਂਦੇ ਉਹ, ਕੋਈ ਬਿਮਾਰੀ ਤੀ ਨਾ ਬੂਟਿਆਂ ਨੂੰ ਜਾਂ ਕੋਈ ਨਸਲ ਦਾ ਹੋ ਜਾਂਦਾ ਕਈ ਵਾਰੀ।
ਉਹ ਫਟ ਜਾਂਦੇ, ਕਿਆ ਹੋ ਗਿਆ ਤਾਂ। ਵੈਸੇ ਬਾਈ ਹੁਣ 2 ਦਿਨ ਹੋ ਗਏ ਹੈ ਬੱਦਲ ਬਾਈ ਜੀ ਇਹ, ਚੱਲ ਜੀਰੀ ਹਲੇ ਵੀ ਲੱਗਦੀ ਆ ਹੈਗੀ, 5-7% ਰਹਿ ਗਈ ਨਾ ਬਾਈ।
ਹਾਂ, ਹਲੇ ਰਹਿੰਦੀ ਆ ਕਾਫੀ ਲਾਉਣ ਦੇ।
ਚੱਲ ਅੱਜ ਲਾਈਟ ਸੋਹਣੀ ਰਹੀ ਬਾਬੇ ਦੀ ਕਿਰਪਾ ਨਾਲ, ਪਰ ਰਾਤ ਵੀ ਰਹੀ ਹੈ।
ਹਾਂ, ਨਾ ਰਾਤ ਦੀ ਵੀ ਲਾਈਟ ਰਹੀ ਆ।
ਚੱਲ ਆਏ ਆ ਬਾਈ ਸਾਡੇ ਏਰੀਏ 'ਚ ਜੇ ਮਾੜੀ ਮੋਟੀ ਵਾਧੂ ਹੋਵੇ ਦੇ ਦਿੰਦੇ ਉਹ, ਕਿਉਂਕਿ ਮੋਟਰਾਂ ਬਾਈ ਤਕਰੀਬਨ ਜਿਹਦੇ ਜਿਹਦੇ ਧਾਨ ਹੈ, ਜਿੱਦਾਂ ਪ੍ਰਧਾਨ ਨੇ ਪਲਾਉ ਮਾਰਿਆ ਸੀ ਜ਼ਿਆਦਾ ਖਾਂਦੇ ਨਹੀਂ ਤਾਂ ਤਕਰੀਬਨ ਭਰੇ ਹੀ ਪਏ ਉਹ।
ਹੂੰ। ਭਰੇ ਪਏ ਸਭ ਦਾ।
ਸਾਡੇ ਮੋਟਰ ਬੰਦ ਹੈ ਪ੍ਰਧਾਨ ਪਿੰਡ।
ਹਾਂ, ਉਹ ਭਰੇ ਪਏ ਤਾਂ ਮੇਰੇ ਨਾਲ 4 ਕਿੱਲੇ, ਮੈਂ ਕਹਿੰਦਾ 10 ਦਿਨ ਹੋ ਗਏ ਮੋਟਰ ਚਲਾਈ ਨੂੰ।
ਹਾਂ ਹਾਂ, ਵੀ ਸਾਰੀਆਂ ਮੋਟਰਾਂ ਬੰਦੇ ਆ, ਵੀ ਜਿੱਕਣਾ ਵੱਧ ਦੇ ਦਿੰਦੇ, ਵੀ ਜਿਹਨੂੰ ਲੋੜ ਹੁੰਦੀ ਉਹਦਾ ਪੂਰਾ ਹੋ ਜਾਂਦਾ।
ਹੂੰ। ਮੇਰੇ ਪਲਾਉ ਕਰਕੇ ਜ਼ਿਆਦਾ। ਚੱਲ ਗਾਹਾਂ ਧਿਆਨ ਰੱਖਾਂਗੇ ਭਾਈ।
ਚੱਲ ਐਤਕੀ ਲੈ ਲਿਆ ਪੰਗਾ,
ਹਾਂ, ਪੰਗਾ ਲੈ ਲਿਆ ਨਵੇਂ ਨਵੇਂ ਕਰਕੇ।
Diesel ਫੂਕਦਾ ਸੀ ਲਈ ਕੈਨਾ ਦੀਆਂ ਕੈਨਾ, ਖਰਚਾ ਜ਼ਿਆਦਾ ਹੋ ਗਿਆ ਤਾਂ ਨਾ, ਪਰ Diesel ਵੀ ਰੇ ਬੂਟੀ ਵੀ।
Diesel ਕਹਿੰਦੇ ਨੇ ਕਿੰਨਾ ਫੂਕਤੀਆਂ। ਹਾਂ।
ਚਲ ਜਿੰਨੇ ਕੁ ਹੋਣੇ ਹੋ 26 ਹੋ ਬਾਈ।
26।
ਠੀਕ ਹੈ
ਹਾਂ, 3 ਕਿੱਲੇ 26 ਦੇ।
ਪ੍ਰਧਾਨ ਦੇ ਲਾ ਫਾਂਟ ਕਿੰਨੀ ਤਕੜੀ ਇੱਕ, ਵੀ ਜੇ ਕਿਤੇ ਇਹੋ ਜਿਹੀ ਹੁੰਦੀ ਤੇ ਕੱਲੀ ਉਹ ਦੇਖਦੀ ਲੈ ਬਾਈ, ਉਹ ਤੱਕ ਨਿਗਾਹ ਮਾਰੇ ਤੇ ਲੈ।
ਹਾਂ ਹਾਂ। ਕੱਲੀਓ। ਹੋਰ ਕਿਆ,
ਵੈਸੇ ਭਰ ਗਏ ਬਾਈ ਸਾਰੇ ਖੇਤ ਲੈ।
ਆਪਣੇ ਸਾਰੇ ਭਰ ਜਾਣੇ। ਅੱਛਾ, ਹੁਣ ਹੀ ਦਿਖਦੇ ਸੀ ਸ਼ਾਮ ਨੂੰ ਸਿੱਧੇ, ਸਵੇਰੇ ਸਾਰੇ ਭਰੇ ਵੇ ਹੁੰਦੇ ਆ।
ਹਾਂ, ਹੁਣ ਵੀ ਨਹੀਂ ਸਿੱਧੇ ਦੇਖਦੇ ਲੈ, ਵੀਡੀਓ 'ਚ ਤਾਂ ਦੇਖਦੇ ਹੀ ਨਹੀਂ ਯਾਰ, ਭਰ ਗਏ ਸਾਰੇ ਹੀ।
ਹਾਂ ਹਾਂ ਹਾਂ। ਹੂੰ।
ਕੱਖ ਕੰਡਾ ਤਾਂ ਨਹੀਂ ਹੋਇਆ ਬਾਈ?
ਕੱਕੰਡਾ ਨਹੀਂ ਹੈਗਾ, ਇੱਕ ਡੱਕਾ ਵੀ ਨਹੀਂ ਹੈਗਾ, ਇੱਕ ਡੱਕਾ ਵੀ।
ਰਿਫਟ ਦਵਾਈ ਵਧੀਆ।
ਹਾਂ, ਮੈਂ ਰਿਫਟ ਬਾਈ ਮੈਂ ਹੋਰ ਪਾਈ ਆ ਲਿਆ ਕੇ। ਹੂੰ।
ਅੱਜ ਤਾਂ ਸੁਸਾਇਟੀ ਮਾਰੇ ਚੱਕ ਲਈ ਦੀ ਵੰਡ ਵੀ ਵਧੀਆ ਦਵਾਈ ਉਹ ਵੀ ਰਿਫਟ।
ਹਾਂ ਹਾਂ, ਰਿਫਟ ਵਧੀਆ ਦਵਾਈ ਆ।
ਪਤਾ ਬਿਮਾਰੀਆਂ ਤਾਂ ਨਹੀਂ ਆਈਆਂ ਐਤਕੀ ਕੋਈ?
ਹਾਲੇ ਤਾਂ ਬਾਈ ਮਹਾਰਾਜ ਦੀ ਆਸਰੇ ਗਏ, ਕੋਈ ਬਿਮਾਰੀ ਨਹੀਂ ਲੱਗਦੀ ਅਮਨੇ। ਛੋਟੇ ਜਿਹੇ ਬੂਟੇ ਵਾਲੀ ਹੈਗੀ ਆ, 5-7% ਹੈਗੀ ਆ।
ਕੁਛ ਕੁ। ਬਾਕੀ ਤੁਹਾਨੂੰ ਮੈਂ ਹੀ ਨਿਗਾਹ ਮਾਰ ਵੀ ਦਿੰਦੇ ਆ ਮੇਰੇ।
ਬਾਕੀ ਅੱਜ ਨੀਲ ਗਊਆਂ ਹੈ ਨਹੀਂ ਨੇ ਅਮਨੇ, ਦਿਖਾਉਣੀਆਂ ਦੀਆਂ ਮਾਰੋ ਮਾਰ ਕਰਦੀਆਂ ਜਾਂਦੀਆਂ, ਉਹਦੀ ਖੜੀ ਰਹਿੰਦੀਆਂ।
ਹਾਂ, ਪਤਾ ਨਹੀਂ ਕਿ ਛੋਟਾ ਬੂਝਾ ਦਿਖਾ ਦੇ ਯਾਰ ਕੋਈ ਕਿੱਥੇ।
ਛੋਟੇ ਬੂਝੇ ਤੁਹਾਨੂੰ ਦਿਖਾ ਦਿੰਦੇ ਆ ਜਾ।
ਵੀ ਇਹ ਹੈਗੀ ਤੀ ਬਾਈ ਦੇ ਗਾਣੇ, ਕਹਿੰਦਾ ਚੱਲ ਜਿਹੜਾ ਕੋ ਹੋਣਾ ਉਹੀ ਹੋਣਾ, ਜੇ ਜ਼ਿਆਦਾ ਸੋਚੀ ਜਾਉਂਗੇ ਫਿਰ ਜ਼ਿਆਦਾ ਦਿਖੀ ਜਾਂਦੇ ਆ।
ਹੋਰ ਕੀ ਆ। ਹਾਂ ਅਮਨੇ, ਮੈਂ ਨਹੀਂ ਦੇਖਦਾ ਹੈਗਾ ਜਾਂ ਗੇੜਾ ਕੱਢਣਾ ਨਾ, ਫਿਰ ਸਾਰੇ ਦਿਖੀ ਜਾਂਦੇ ਆ।
ਹਾਂ, ਇੰਨਾ ਨਹੀਂ ਦੇਖਣਾ, ਫਿਰ ਖਾਲੀ ਦਿਖੀ ਜਾਂਦਾ ਖੇਤ।
ਹਾਂ, ਖੇਤ ਖਾਲੀ ਦਿਖੀ ਜਾਂਦਾ ਉਹਨੇ। ਉਰੇ ਜੇ ਬੂਟੇ ਹੈਗੇ ਅਮਨੇ, ਆ ਦੇਖ, ਆਹ ਆਹ ਬੂਟੇ ਹੈ ਹਾਂ, ਉਹ ਦੇਖੀ ਤੇ ਗਾਹਾਂ ਵਾਲਾ ਬੂਟਾ ਆ ਵੀ ਹੈਗਾ ਦੇਖ।
ਹੈਗੇ ਭਾਈ ਯਾਰ ਦੇਖੋ। ਬੂਝੇ ਬਾਈ ਵਿੱਚ ਵਿੱਚ ਆਏ ਆ ਵੀ ਹੋ ਜਾਂਦੇ ਆ ਚੱਲ।
ਹਾਂ ਹਾਂ,
ਇਹ ਬਾਈ ਆਏ ਆ ਵੀ 3 ਕੁ ਸਾਲ ਪਹਿਲਾਂ ਜ਼ਿਆਦਾ ਬਿਮਾਰੀ ਆ ਗਈ ਸੀ।
3 ਸਾਲ ਪਹਿਲਾਂ ਬਹੁਤ ਸੀ।
ਹਾਂ, ਜਦ ਤਾਂ ਵੀ ਜਿਹਨੇ ਠੇਕਿਆਂ ਠੁਕਿਆਂ ਪਰ ਵੀ ਲਈ ਵੀ ਤੀ, ਵੀ ਠੇਕਾ ਵੀ ਨਹੀਂ ਪੂਰਾ ਹੋਇਆ ਪ੍ਰਧਾਨ, ਵੀ ਪੱਲੇ ਤੇ ਹੀ ਪਏ ਆ।
ਹੋਰ ਕੀ ਆ। ਹਾਂ ਹਾਂ,
ਬਹੁਤ ਘੱਟ ਝਾੜ ਤਾਂ ਨਾ ਗਲੇ ਗਈ ਤੀ ਖੜੀ ਖੜੀ।
ਹਾਂ,
ਹਾਈ ਹੋਈ ਬ੍ਰੇਡ ਜੇ ਬੀਜ ਰਹਿ ਗਏ ਤੇ ਯਾਰ ਬਚ ਗਏ ਤੇ।
ਹਾਈਬ੍ਰਿਡ।
ਹਾਂ, ਇਹ ਹਾਈਬ੍ਰਿਡ ਆਏ ਆ ਬਾਈ, ਪਤਾ ਨਹੀਂ ਕੁਦਰਤੀ ਉਹ ਲੇਟ ਲੱਗਦਾ, ਛੇਤੀ ਪੱਕ ਜਾਂਦਾ, ਝਾੜ ਝੂੜ ਵੀ ਠੀਕ ਹੈ।
ਅਮਨੇ ਇਹ ਵੀ ਬਰਸਾਤ ਚ ਲੱਗਦਾ ਇਹ, ਬਰਸਾਤ ਚ ਬਿਮਾਰੀ ਨਹੀਂ ਕੋਈ।
ਹਾਂ, ਇਹ ਧੁੱਪ ਜੇ ਪੈਂਦੀ ਪਹਿਲਾਂ ਪਹਿਲਾਂ ਬਿਮਾਰੀ।
ਹਾਂ, ਧੁੱਪ ਚ ਲਾ ਲਾ ਮੇਰੇ ਹਿਸਾਬ ਨਾਲ ਤਾਂ।
ਲੈ ਭਾਈ ਚੱਲੀਏ ਹੁਣ ਘਰ ਨੂੰ ਪ੍ਰਧਾਨ।
ਕੱਲ੍ਹ ਨੂੰ ਨੀ ਮੈਂ ਜਾਣਾ ਹੈਗਾ,
ਕਿਆ ਹੋ ਗਿਆ?
ਹੁਣ ਤਾਂ ਮੈਂ ਨਹਾਉਣਾ ਉਰੇ।
ਲੈ ਠੰਡਾ ਹੋਣਾ।
ਹੂੰ ਹੂੰ
ਆ ਦੇ ਪ੍ਰਧਾਨ, ਆ ਬੂਝਾ ਛੋਟਾ ਰੇ, ਇਹਦਾ ਕੱਦ ਦੇਖ, ਇੱਕ ਗਿੱਠ ਦਾ ਵਿਚਾਰਾ ਇਹ।
ਹੂੰ, ਹੋਰ ਕੀ ਆ।
ਇਹ ਭਗਤ ਹੈ ਵਿਚਾਰਾ, ਨਾ ਇਹਨੇ ਕੱਦ ਕਾਠ ਕਰਿਆ ਹੈ।
ਹੂੰ,
ਰੇ ਬੂਟੀ ਪ੍ਰਧਾਨ ਦੀ ਪੂਰੀ ਪਈ ਹੈ।
ਪੂਰੀ ਲੈ ਉਹਨੇ।
ਹਾਂ,
ਹਾਂ, ਇਹ ਵੀ ਬੋਤਲ ਭਾਲਦਾ ਹੈ ਇਕੱਲਾ ਹੀ।
ਇਹ ਬੋਤਲ ਪ੍ਰਧਾਨ ਨੂੰ ਅੰਗਰੇਜ਼ੀ ਦੀ ਪਊਆ ਪਿਲਾ ਦੇ।
ਹਾਂ
ਠੀਕ ਹੈ, ਆ ਵੀ ਠੀਕ ਆ, ਠੀਕ ਹੈ ਪ੍ਰਧਾਨ, ਆ ਬਰਾਬਰ ਹੈ ਦੇਖਣੇ ਨੂੰ ਵੀ ਹੈ।
ਹੈ। ਹਾਂ, ਹੂੰ,
ਇਹ ਦਿਖਦਾ ਵੀ ਕਿੱਲਾ ਐਨ ਬਰਾਬਰ ਖੜਾ ਬਾਈ।
ਪਰ ਉਹ ਸਾਰੇ ਇਕੱਠੇ ਮਾਰੇ ਆ।
ਭਲਾਓ ਇਕੱਠੇ ਹੀ ਮਾਰੇ। ਚੱਲ ਬਾਈ ਪੰਪ ਪੰਪ ਦੇ ਕੇ ਅਸੀਂ ਖਬਰੇ ਘੱਟ ਵਾਧੇ ਮਰਾਤੇ ਆਏ ਵੀ ਨਹੀਂ ਪਤਾ ਹੈਗਾ।
ਨਹੀਂ, ਠੀਕ ਆ।
ਹਾਂ ਠੀਕ, ਖਾਲੀ ਪਾਵਰ ਬਾਈ, ਮਾਰੋ ਮਾਰ।
ਹੂੰ,
ਲਓ ਜੀ ਬਾਈ, ਜਿੱਥੇ ਜਮੀ ਤਾਜ਼ਾ ਪਾਣੀ ਪੈਂਦਾ ਬਾਈ, ਆ ਦੇ ਲੈ।
ਹਾਂ, ਫਰਕ ਤਾਂ ਪੈਂਦਾ ਹੀ ਆ ਉਹਨੇ।
ਮੈਂ ਕਹਿੰਦਾ ਉਧਰਲੀ ਗੇਲ ਤੇ ਅੱਧਾ ਅੱਧਾ ਫੁੱਟ ਵੱਧ ਹੋ ਗਿਆ ਕੱਦ।
ਹੂੰ ਹੂੰ,
ਲੈ ਬਾਈ, ਜਿੱਥੇ ਜ਼ਿਆਦਾ ਪੈਂਦਾ ਤੱਗੀ ਲੱਗੇ ਦਿਖਦੀ ਹੈ।
ਅਮਨੇ ਇੱਥੇ ਮੈਂ ਪੱਲੀਆਂ ਵੀ ਧੋਂਦਾ ਨਾ, ਸਮਾਨ ਪਾ ਕੇ ਇਹ 'ਚ ਪੱਲੀ ਧੋ ਦਿੰਦਾ ਇੱਥੇ।
ਅੱਛਾ ਅੱਛਾ, ਰੇ ਬੂਟੀ ਜ਼ਿਆਦਾ
ਹਾਂ, ਇਹਦਾ ਬੂਟੀ ਦਾ ਜਾਣੀ ਵਧੀਆ ਹੈ।
ਵਧੀਆ ਹੈ, ਠੀਕ ਹੈ।